ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰ ਰਹੇ ਹਾਂ, ਝੂਠ ਨੂੰ ਫਾਂਸੀ ਦਾ ਦੰਡ, ਕਿ ਕਿਸ ਤਰ੍ਹਾਂ ਝੂਠ ਨੇ ਰਾਜਿਆਂ ਦੇ ਰਾਜ ਖਤਮ ਕਰ ਦਿੱਤੇ, ਲੋਕਾਂ ਦੇ ਵਿੱਚ ਘਰਾਂ ਦੇ ਵਿੱਚ ਪੁਆੜੇ ਪਾ ਦਿੱਤੇ। ਸੰਗਤ ਜੀ, ਇੱਕ ਝੂਠਾ ਆਦਮੀ ਕਿਸੇ ਨਵਾਬ ਪਾਸ ਸ਼ਹਿਰ ਜਾ ਕੇ ਨੌਕਰੀ ਕਰਨ ਲੱਗਿਆ। ਨਵਾਬ ਸਾਹਿਬ ਨੇ ਤਿਸ ਪਾਸੋਂ ਸੱਚ ਬੋਲਣ ਦਾ ਪ੍ਰਣ ਕਰਵਾ ਕੇ ਉਸ ਨੂੰ ਨੌਕਰ ਰੱਖਿਆ ਸੀ, ਪਰੰਤੂ ਫਿਰ ਵੀ ਉਸਨੇ ਇੱਕ ਵਾਰ ਝੂਠ ਬੋਲਣ ਦਾ ਪ੍ਰਣ ਜ਼ਰੂਰ ਲੈ ਲਿਆ ਸੀ, ਆਗਿਆ ਲੈ ਲਈ ਸੀ ਕਿ ਇੱਥੇ ਆਪਣਾ ਕੰਮ ਆਰੰਭ ਕਰ ਦਿੱਤਾ। ਇੱਕ ਵਾਰੀ ਨਵਾਬ ਨੇ ਕੁਝ ਗਹਿਣੇ ਕੱਪੜੇ ਦੇ ਕੇ ਆਪਣੇ ਨੌਕਰ ਨੂੰ ਆਪਣੇ ਘਰ ਭੇਜਿਆ, ਜੋ ਕਿ ਉਤੋਂ 20-25 ਕੋਹ ਦੂਰ ਸੀ। ਜਦ ਨੌਕਰ ਉਹਨਾਂ ਦੇ ਘਰ ਪਹੁੰਚਾ ਤਾਂ ਨਵਾਬ ਦੀ ਇਸਤਰੀ ਨੇ ਪੁੱਛਿਆ ਕਿ ਸਭ ਠੀਕ ਠਾਕ ਹੈ? ਉਸਨੇ ਉਸ ਅੱਗੇ ਕੱਪੜੇ ਗਹਿਣੇ ਰੱਖ ਕੇ ਰੋਣਾ ਸ਼ੁਰੂ ਕਰ ਦਿੱਤਾ। ਤਾਂ ਨਵਾਬ ਦੇ ਪਤਨੀ ਨੇ ਪੁੱਛਿਆ ਕਿ ਕੀ ਗੱਲ ਹੋ ਗਈ, ਕਿਉਂ ਰੋਂਦੇ ਪਿੱਟਦੇ ਹੋ? ਤਾਂ ਉਸਨੇ ਕਿਹਾ ਕਿ ਨਵਾਬ ਜੀ ਮਰ ਗਏ ਹਨ, ਉਹ ਤਾਂ ਭੂਤ ਪ੍ਰੇਤ ਬਣ ਕੇ ਲੋਕਾਂ ਨੂੰ ਡਰਾ ਰਹੇ ਹਨ, ਬੜਾ ਦੁੱਖ ਦੇ ਰਹੇ ਹਨ। ਬਸ ਫਿਰ ਕੀ ਜੀ, ਰੋਣਾ ਪਿੱਟਣਾ ਸ਼ੁਰੂ ਹੋ ਗਿਆ। ਨੌਕਰ ਹੋਰੀ ਉੱਥੋਂ ਪੱਤਰੇ ਵਾਚ ਗਈ। ਨਵਾਬ ਨੇ ਆਪਣੇ ਘਰ ਇੱਕ ਕੁੱਤਾ ਅਤੇ ਇੱਕ ਊਠ ਰੱਖਿਆ ਹੋਇਆ ਸੀ, ਜੋ ਕਿ ਬੜੇ ਪ੍ਰੇਮ ਨਾਲ ਪਾਲੇ ਸਨ। ਜਦੋਂ ਨਵਾਬ ਸਾਹਿਬ ਪਾਸ ਪਹੁੰਚਾ ਤਾਂ ਪੁੱਛਣੇ ਲੱਗਾ, ਕਿਉਂ ਭਾਈ ਮੀਆਂ, ਕੁੱਤਾ ਤਕੜਾ ਹੈ? ਤਾਂ ਨੌਕਰ ਨੇ ਉੱਤਰ ਦਿੱਤਾ, ਉਹ ਤਾਂ ਜੀ ਮਰ ਗਿਆ ਹੈ। ਨਵਾਬ ਜੀ ਕਹਿੰਦੇ, ਕਿਸ ਤਰ੍ਹਾਂ ਮਰ ਗਿਆ? ਜੀ ਉਹ ਤਾਂ ਊਠ ਦੀ ਹੱਡੀ ਉਸਦੇ ਗਲ ਵਿੱਚ ਫਸ ਗਈ ਤਾਂ ਮਰ ਗਿਆ। ਅੱਛਾ ਜੀ, ਊਠ ਕਿਸ ਤਰ੍ਹਾਂ ਮਰਿਆ ਜੀ? ਜੀ ਆਪ ਦੀ ਬੀਵੀ ਦੀ ਕਾਵਰ ਵਿੱਚ ਉਸਦਾ ਪੈਰ ਫਸ ਗਿਆ, ਇਸ ਨਾਲ ਊਠ ਮਰ ਗਿਆ। ਤੇ ਜਦੋਂ ਇਸ ਤਰ੍ਹਾਂ ਦੇ ਝੂਠ ਉਸਨੇ ਮਾਰੇ ਤਾਂ ਨਵਾਬ ਜੀ ਨੇ ਕਿਹਾ, ਉਹ ਮੇਰੀ ਬੀਵੀ ਵੀ ਮਰੀ ਹੈ, ਉਹ ਕੈਸੇ ਮਰੀ? ਤਾਂ ਨੌਕਰ ਨੇ ਕਿਹਾ ਕਿ ਉਹ ਤਾਂ ਜੀ ਆਪਣੇ ਪੁੱਤਰ ਦੇ ਵਿਯੋਗ ਵਿੱਚ ਮਰ ਗਈ ਹੈ। ਉਹ ਤਾਂ ਆਪਣੇ ਪੁੱਤਰ ਦੇ ਵਿਯੋਗ ਵਿੱਚ ਮਰ ਗਿਆ ਜਿਹਦੀ ਮੌਤ ਹੋ ਗਈ ਸੀ। ਇਹ ਸੁਣ ਕੇ ਨਵਾਬ ਨੇ ਕਿਹਾ ਕਿ ਹੁਣ ਮੇਰਾ ਇੱਥੇ ਜਿਉਣਾ ਦਾ ਕੋਈ ਅਰਥ ਨਹੀਂ, ਮੈਂ ਇੱਥੇ ਰਹਿ ਕੇ ਕੀ ਕਰਨਾ ਹੈ।
ਉਸ ਨਵਾਬ ਨੇ ਕੀ ਕੀਤਾ ਕਿ ਆਪਣੇ ਪਿੰਡੇ ਉੱਪਰ ਸਵਾਹ ਮਲ ਲਈ, ਕੱਪੜੇ ਸੀ ਉਤਾਰ ਦਿੱਤੇ, ਭਗਵਾਂ ਭੇਸ ਬਣਾ ਲਿਆ। ਨੌਕਰ ਨੂੰ ਪਤਾ ਲੱਗਿਆ ਕਿ ਰਾਜੇ ਦੀ ਇਸ ਤਰ੍ਹਾਂ ਦੀ ਹਾਲਤ ਹੋ ਗਈ ਹੈ, ਤਾਂ ਉਹ ਪਹਿਲਾਂ ਹੀ ਉਹਦੇ ਪਿੰਡ ਵੱਲ ਨੂੰ ਭੱਜਿਆ ਅਤੇ ਉੱਥੇ ਜਾ ਕੇ ਕਹਿਣ ਲੱਗਿਆ, ਭਰਾਵੋ, ਨਵਾਬ ਸਾਹਿਬ ਭੂਤ ਬਣ ਕੇ ਆਏ ਹਨ, ਤੁਸਾਂ ਹੁਸ਼ਿਆਰ ਰਹਿਣਾ, ਉਹ ਪਤਾ ਨਹੀਂ ਕਿਸ ਨੂੰ ਚਿੰਬੜ ਜਾਣ। ਇਹ ਸੁਣ ਕੇ ਜੋ ਪਿੰਡ ਵਾਲੇ ਸੀ, ਉਹਨਾਂ ਨੇ ਪੱਥਰ ਲੈ ਕੇ ਕੋਠਿਆਂ ਤੇ ਚੜ੍ਹ ਬੈਠੇ। ਨਵਾਬ ਹੋਰੀਂ ਜਦੋਂ ਪਿੰਡ ਪਹੁੰਚੇ ਤਾਂ ਉਹਨਾਂ ਦੀ ਇੰਨੀ ਡਰਾਉਣੀ ਹਾਲਤ ਦੇਖ ਕੇ ਲੋਕ ਭੂਤ ਭੂਤ ਕਹਿ ਕੇ ਉਸਨੂੰ ਪੱਥਰ ਮਾਰੀ ਜਾ ਰਹੇ ਸਨ। ਉਸ ਦਾ ਬੁਰਾ ਹਾਲ ਕੀਤਾ। ਪੁਲਿਸ ਨੂੰ ਪਤਾ ਲੱਗਾ, ਇਸ ਬਾਰੇ ਹਾਦਸੇ ਦੀ ਖੋਜ ਕੀਤੀ ਕਿ ਕਿਸ ਤਰ੍ਹਾਂ ਕਹਾਣੀ ਹੋਈ ਹੈ। ਇਹ ਸਾਰੀ ਸ਼ੈਤਾਨੀ ਉਹਨਾਂ ਦੇ ਨੌਕਰ ਦੀ ਸੀ, ਜਿਸ ਤੇ ਝੂਠ ਬੋਲ ਕੇ ਵਿਚਾਰੇ ਦਾ ਘਾਤ ਕਰਵਾ ਦਿੱਤਾ। ਉਸ ਨੂੰ ਫੜ ਕੇ ਦੰਡ ਦਿੱਤਾ ਗਿਆ ਫਾਂਸੀ ਦਾ। ਸੋ ਸੰਗਤ ਜੀ, ਕਿਸੇ ਸ਼ੇਰ ਨੇ ਲਿਖਿਆ, ਝੂਠ ਨਾ ਕਬਹੂ ਬੋਲੀਏ, ਝੂਠ ਦੁੱਖ ਕਾ ਮੂਲ, ਝੂਠੇ ਕੀ ਕੋਈ ਜਗਤ ਮੈਂ ਕਰੇ ਪ੍ਰਤੀਤ ਨਾ ਭੂਲ। ਸੋ ਸੰਗਤ ਜੀ, ਕਦੇ ਵੀ ਝੂਠ ਦਾ ਸਹਾਰਾ ਨਹੀਂ ਲੈਣਾ ਚਾਹੀਦਾ, ਇਸ ਤੋਂ ਕੋਹਾਂ ਦੂਰ ਹੋਣਾ ਚਾਹੀਦਾ ਹੈ। ਜੇਕਰ ਆਪਾਂ ਝੂਠ ਬੋਲਾਂਗੇ, ਇੱਕ ਝੂਠ ਨੂੰ ਛੁਪਾਉਣ ਲਈ ਹੋਰ ਝੂਠ ਬੋਲਣੇ ਪੈਂਦੇ ਹਨ। ਇਸ ਤਰ੍ਹਾਂ ਜੋ ਕਹਾਣੀ ਹੈ, ਉਹ ਸਾਰੀ ਹੀ ਵਿਅਰਥ ਹੋ ਜਾਂਦੀ ਹੈ। ਇਸ ਕਰਕੇ ਕਦੇ ਵੀ ਝੂਠ ਨਾ ਬੋਲੋ, ਇਸ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।